ਵਾਹਿਗੁਰੂ ਜੀ ਕੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਰਾਓ, ਭੈਣੋ, ਬਜ਼ੁਰਗੋ, ਵੀਰੋ, ਮੈਂ ਇਹ ਅਰਜ਼ ਕਰਦਾ ਕਿ ਮੈਂ ਅੱਗੇ ਵੀਡੀਓ ਪਾਈਆਂ ਸੀ, ਜਿਹੜੇ ਮੁੱਦੇ ਉਹ ਪਹਿਲਾਂ ਹੀ ਦੱਸ ਚੁੱਕਾ। ਬਾਕੀ ਹੁਣ ਜਿਹੜੇ ਨਵਾਂ ਮੈਂ ਵੀਡੀਓ ਪਾ ਰਿਹਾ, ਉਸ ਬਾਰੇ ਤੁਹਾਨੂੰ ਦੱਸਣਾ ਚਾਹਣਾ ਕਿ ਤੁਹਾਨੂੰ ਕਾਫੀ ਸਮੇਂ ਤੋਂ ਵੋਟਾਂ ਪਾ ਰਹੇ, ਕਿਸੇ ਐਮਪੀ ਜਾਂ ਐਮਐਲਏ ਨੇ ਇਹ ਨਹੀਂ ਦੱਸਿਆ ਵੀ ਉਹਨਾਂ ਦੀ ਤਨਖਾਹ ਕਿੰਨੀ ਹੁੰਦੀ ਹੈ। ਇਹਨਾਂ ਦੀ ਮੈਨੂੰ ਪਤਾ ਲੱਗਿਆ ਹੈ ਵੀ ਲੱਖ ਤੋਂ ਉੱਪਰ ਐਮਪੀਆਂ ਦੀ ਤਨਖਾਹ ਹੁੰਦੀ ਹੈ। ਇਹ ਜਿਹੜੀ ਤਨਖਾਹ ਮਿਲਦੀ ਹੈ, ਮੈਨੂੰ ਬਣਾਓ, ਮੈਂ ਇਹ ਤਨਖਾਹ ਜਿਹੜੀ ਗਰੀਬ 2 ਕਿੱਲੇ ਤੋਂ ਘੱਟ ਗਵਰਨਮੈਂਟ ਦਿੰਦੀ ਹੈ 51,000 ਰੁਪਏ ਸ਼ਗਨ ਸਕੀਮ, ਤੇ ਉਹਦੇ ਨਾਲ ਇਹ ਮੈਂ ਤਨਖਾਹ ਵੀ ਅੱਧੀ ਉਹਨਾਂ ਨੂੰ, ਮੈਂ ਘਰ ਘਰ ਜਾ ਕੇ ਜਿਨ੍ਹਾਂ ਦੀ ਸ਼ਾਦੀ ਹੋਵੇ ਮੈਨੂੰ ਕਾਰਡ ਦੇਵਣ ਤੇ ਉਹਨਾਂ ਨੂੰ ਮੈਂ ਅੱਧੀ ਤਨਖਾਹ ਵਿਆਹ ਦੇ ਵਿੱਚ ਉਹਨਾਂ ਦੀ ਸ਼ਗਨ ਪਾ ਤੇ ਆਵਾਂ ਕਰਾਂਗਾ। ਮੈਂ ਤਾਂ ਇੱਥੇ ਰਹਿਣਾ ਹੈ, ਪਿੰਡ ਪੀਰੇ ਕਾ ਤਾੜ, ਨਾਲ ਢਾਣੀ ਬੂੜਾ ਸਰਵਨ ਪਿੰਡ ਪੈਂਦਾ ਹੈ। 20-25 ਘਰ ਸਾਡੀ ਆਪਦੇ ਹੈਗੇ ਨੇ, ਦੋ ਛੇ ਮੇਰੇ ਦਾਦੇ ਸੀ, ਬਸ ਉਹ ਉਹਨਾਂ ਨੂੰ ਕਈ ਜਾਣਦੇ ਹੋਣਗੇ। ਮੇਰਾ ਮੁਨਸ਼ਾ ਸਿੰਘ ਦਾਦਾ ਜੀ ਨੂੰ ਬਹੁਤ ਪੁਰਾਣੇ ਬਜ਼ੁਰਗ ਜਾਣਦੇ ਹੋਣਗੇ। ਉਹਨੇ 1 ਰੁਪਈਆ ਨਹੀਂ ਕਿਸੇ ਕੋਲੋਂ ਮਾਰਿਆ ਤੇ ਉਹਨੇ ਸਾਰੀ ਇਸ ਤਰ੍ਹਾਂ ਜ਼ਮੀਨ ਹੀ ਵੇਚ ਦਿੱਤੀ ਸੀ, ਪਰ ਉਹਨੇ ਕਿਸੇ ਨਾਲ ਠੱਗੀ ਨਹੀਂ ਕੀਤੀ ਸੀ।
ਲੋਕਾਂ ਦੀ ਸੇਵਾ 'ਚ।
ਲੋਕਾਂ ਦੀ ਸੇਵਾ ਤੇ ਕੀਤੀ ਸੀ। ਉਹਨੂੰ ਸੱਪ ਲੜ ਕੇ ਉਹਦੀ ਡੈਥ ਹੋ ਗਈ ਸੀ। ਉਹਨੂੰ ਬਹੁਤ ਲੋਕ ਜਾਣਦੇ ਨੇ, ਬੜੀ ਬੜੀ ਦੂਰ ਤੱਕ ਜਿਨ੍ਹਾਂ ਨੂੰ ਪਤਾ ਹੈ। ਅੱਗੇ ਗੱਲ ਪਹਿਲਾਂ ਬਹੁਤ ਕਰ ਚੁੱਕਾ ਮੈਂ, ਜਿਹੜੇ ਮੁੱਦੇ ਉਠਾਏ ਨੇ ਉਹਨਾਂ ਨੂੰ ਸਾਰਾ ਅੱਗੇ ਪਹਿਲਾਂ ਵੀਡੀਓ ਤੇ ਪਾ ਚੁੱਕਾ। ਹੁਣ ਮੈਂ ਵੱਖ ਵੱਖ ਲੀਡਰ ਘਰਾਂ ਤੇ ਦਬਾਅ ਪਾ ਰਹੇ ਨੇ, ਜਿਨ੍ਹਾਂ ਨੇ ਅੱਗੇ ਸਰਪੰਚਾਂ, ਮੈਂਬਰਾਂ, ਪੰਚਾਇਤਾਂ ਤੇ ਵੀ ਕਿਸੇ ਨਾਲ ਤੁਰਦੇ ਆ, ਇਸ ਲਈ ਮੇਰੇ ਨਾਲ ਕੋਈ ਨਹੀਂ ਤੁਰ ਰਿਹਾ। ਮੈਂ ਇੱਕ ਇਸ ਤਰ੍ਹਾਂ ਹੀ ਖਰਚਾ ਨਹੀਂ ਕਰ ਸਕਦਾ ਜਿਹੜਾ, ਮੈਂ ਤਾਂ ਇਹ ਵੀਡੀਓ ਹੀ ਪਾ ਸਕਦਾ ਤੇ ਇੱਥੇ ਨੇੜੇ ਨੇੜੇ ਘੁੰਮ ਸਕਦਾ। ਮੇਰਾ ਮੋਬਾਈਲ ਨੰਬਰ ਹੈ 94175 15267, ਨੋਟ ਕਰ ਲਓ। ਇਹਦੇ ਤੇ ਸ਼ੇਅਰ ਹੋਣਗੀਆਂ, ਵੀਡੀਓ ਹੋਣਗੀਆਂ, WhatsApp ਤੇ ਆਣਗੇ। ਇਸ ਲਈ ਵੱਖ-ਵੱਖ ਕਾਸਟ ਦੇ ਨੂੰ, ਮੈਂ ਕਿਸੇ ਆਦੀ ਜਾਤੀ ਨਾਲ ਨਹੀਂ ਸੰਬੰਧ ਰੱਖਦਾ। ਮੈਂ ਹਰੇਕ ਗਰੀਬ ਦੀ, ਰਾਏ ਸਿੱਖ ਬਿਰਾਦਰੀ, ਜੱਟ ਸਿੱਖ ਬਿਰਾਦਰੀ, ਕੰਬੋਜ ਬਿਰਾਦਰੀ, ਮਹਾਜਨ ਬਿਰਾਦਰੀ, ਮਜ਼੍ਹਬੀ ਸਿੱਖ, ਐਸਸੀ ਤਬਕਾ ਜਿਹੜਾ ਵੀ ਹੈਗਾ ਗਰੀਬ, ਭਾਈਚਾਰਾ, ਉਹ ਸਾਰਿਆਂ ਨੂੰ ਬਰਾਬਰ ਸਮਝਦਾ ਮੈਂ।
ਭਾਈਚਾਰਾ।
ਜਿਹੜੇ ਆਹ ਸਟੇਸ਼ਨਾਂ ਤੇ, ਸੇਮ ਨਾਲੀਆਂ ਤੇ ਬੈਠੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਅਜੇ ਤੱਕ ਆਪਦੇ ਘਰ ਬਣਾਉਣ ਦੀ ਜਗ੍ਹਾ ਨਹੀਂ ਮਿਲੀ। ਉਹਨਾਂ ਦੀ ਪਹਿਲਾਂ ਮੈਂ ਵੀਡੀਓ ਹੀ ਪਾਈ ਸੀ ਵੀ ਉਹਨਾਂ ਨੂੰ ਸੈਂਟਰ ਕੋਲੋਂ, ਜਿਹੜੀ ਸੈਂਟਰ ਦੀ ਜ਼ਮੀਨ ਬਹੁਤ ਪਈ ਆ ਆਪਣੇ ਪੰਜਾਬ ਵਿੱਚ, ਉਹਨਾਂ ਦੀ ਮਤਾ ਬਣਾ ਤੇ ਸੈਂਟਰ ਕੋਲ ਆਵਾਜ਼ ਉਠਾਵਾਂ ਦਾ, ਜਿਹੜੀ ਸਰਕਾਰ ਬਣੀ। ਮੈਂ ਕਿਉਂਕਿ ਆਜ਼ਾਦ ਇਸ ਲਈ ਲੜ ਰਿਹਾ, ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ। ਮੈਂ ਵੱਖ-ਵੱਖ ਪਾਰਟੀਆਂ ਨੂੰ ਵੇਖਿਆ, ਸਾਰਿਆਂ ਨੇ ਝੂਠੇ ਲਾਰੇ ਲਾਏ ਆ ਤੇ ਮੈਂ ਸੱਚ ਦੇ ਤੌਰ ਤੇ ਕੰਮ ਕਰਾਂਦਾ, ਕੋਈ ਬੇਈਮਾਨੀ ਨਹੀਂ ਕਰਾਂਦਾ। ਆਪਦੇ ਪਿੰਡ ਵਿੱਚ ਸਬਜ਼ੀ ਲਾਈ ਹੈ, ਕੱਦੂ, ਤੋਰੀਆਂ, ਟਮਾਟਰ, ਮਿਰਚਾਂ, ਇੱਥੇ ਹੀ ਰਵਾਂਗਾ। ਇਹ ਨਹੀਂ ਗਾ ਵੀ ਚੱਲ ਚੰਡੀਗੜ੍ਹ ਫਲੈਟ ਲੈ ਲੈ, ਦਿੱਲੀ ਫਲੈਟ ਲੈ ਲੈ। ਜਦੋਂ ਮੈਨੂੰ ਵਿਧਾਨ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦਾ ਜਦੋਂ ਵੀ ਇਹਨਾਂ ਦਾ ਹੁੰਦਾ ਹੈ, ਸੈਸ਼ਨ ਹੁੰਦਾ ਹੈ, ਉਸ ਟਾਈਮ ਇਹਨਾਂ ਨੂੰ ਬੁਲਾਇਆ ਜਾਂਦਾ ਹੈ। ਉਸ ਟਾਈਮ ਉੱਥੇ ਮੈਂ ਬਹਿਸ ਕਰ ਲੈਣਾ, ਕਿਹੜੀ ਮਰਜ਼ੀ ਸਰਕਾਰ ਹੋਵੇ, ਮੈਂ ਬਹਿਸ ਉੱਥੇ ਕਰ ਸਕਣਾ ਵੀ ਆ ਇੱਥੇ ਬਾਰਡਰ ਪੱਟੀ ਤੇ ਆ ਇਹਨਾਂ ਦੀ ਜ਼ਰੂਰਤਾਂ ਨੇ। ਮੇਰੀ ਬੀਐਡ, ਬੀਏ ਬੀਐਡ ਕੁਆਲੀਫਿਕੇਸ਼ਨ ਹੈ, ਮੈਂ ਹਰ ਕੁਝ ਕਰ ਸਕਦਾ। ਮੈਂ ਪਹਿਲੀ ਵਾਰੀ ਇਹ ਭਾਸ਼ਣ ਦੇਣ ਲੱਗਿਆ, ਮੈਂ ਕਦੇ ਅੱਗੇ ਭਾਸ਼ਣ ਨਹੀਂ ਦਿੱਤਾ ਸੀ। ਜਿਹੜੀ ਗਲਤੀਆਂ ਸ਼ਲਤੀਆਂ ਹੁੰਦੀਆਂ ਨੇ, ਉਹ ਮੈਨੂੰ ਮਾਫ ਕਰੋ ਵੀਰੋ। ਤੇ ਮੇਰੇ ਕੋਲ ਕਈ ਵਾਰੀ ਆਵਾਜ਼ ਟੁੱਕ ਟੁੱਕ ਤੇ ਆ ਜਾਂਦੀ ਹੈ, ਮੈਨੂੰ ਬੋਲਣਾ ਨਹੀਂ ਕਈ ਵਾਰੀ ਆਉਂਦਾ। ਮੈਨੂੰ ਸਭ ਹੀ ਕਾਨੂੰਨਾਂ ਦਾ ਪਤਾ ਹੈ, ਬਾਕੀ ਇਲਾਕੇ 'ਚ ਸਾਰਿਆਂ ਨੂੰ ਪਤਾ ਹੈ ਇਹਨਾਂ ਨੇ ਕੀ ਕੁਛ ਪੈਨਸ਼ਨਾਂ ਲਵਾਈਆਂ ਜਾਂ ਕੁਛ ਵੀ ਕੀਤਾ, ਭਲਾ ਕੀਤਾ, ਬੀਮੇ ਕੀਤੇ, ਗਰੀਬ ਲੋਕਾਂ ਦਾ ਬਹੁਤ ਫਾਇਦਾ ਕੀਤਾ। ਮੈਂ ਇਹਨਾਂ ਨੂੰ ਇਲਾਕੇ ਸਾਡੇ ਬਹੁਤ ਪਤਾ ਹੈ। ਬਾਕੀ ਤਲਵੰਡੀ ਭਾਈ, ਇਹਦੇ ਮਖੂ, ਜੀਰਾ ਤੇ ਮਲੋਟ, ਮੁਕਤਸਰ ਤੇ ਅਬੋਹਰ ਵਾਲਿਆਂ ਨੂੰ ਮੇਰੇ ਬਾਰੇ ਨਹੀਂ ਪਤਾ। ਉਹਨਾਂ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਆਪਦੇ ਰਿਸ਼ਤੇਦਾਰ ਇੱਥੇ ਜਲਾਲਾਬਾਦ ਲੱਭੋ, ਗੁਰੂ ਸਾਹਿਬ ਲੱਭੋ, ਫਿਰੋਜ਼ਪੁਰ ਲੱਭੋ, ਫਾਜ਼ਿਲਕਾ ਲੱਭੋ, ਬਾਰਡਰ ਤੇ ਰਿਸ਼ਤੇਦਾਰੀ ਵੀ ਲੱਭੋ। ਉਹਨਾਂ ਕੋਲੋਂ ਮੇਰੇ ਬਾਰੇ ਪੁੱਛੋ ਵੀ ਇਹ ਕੰਮ ਕਰਾ ਸਕਦਾ ਹੈ ਜਾਂ ਨਹੀਂ ਕਰਾ ਸਕਦਾ, ਕਿ ਦੂਸਰੇ ਤਰ੍ਹਾਂ ਐਮਪੀਆਂ ਤਰ੍ਹਾਂ ਝੂਠੇ ਲਾਰੇ ਲਾਈ ਜਾਂਦਾ ਹੈ। ਇਹ ਮੈਂ ਵਾਰ-ਵਾਰ ਇਹ ਕਹਿ ਰਿਹਾ ਕਿ ਬਾਰਡਰ ਪੱਟੀ ਤੇ ਬੜਿਆਂ ਦੇ ਰਿਸ਼ਤੇਦਾਰ ਹੈਗਾ ਤਾਂ ਕੱਢ ਲਓ ਰਿਸ਼ਤੇਦਾਰੀ। ਮੈਂ ਮੋਬਾਈਲ ਨੰਬਰ ਦੇ ਚੁੱਕਾ, ਨਾਮ ਵੀ ਦੇ ਚੁੱਕਾ ਆਪਦਾ ਤੇ ਕੁਆਲੀਫਾਈ ਦੇ ਚੁੱਕਾ। ਤੇ ਮੈਂ ਮੋਟਰਸਾਈਕਲ ਸਕੂਟਰੀ ਤੇ ਰਹਿਣਾ, ਕੋਈ ਮੇਰੇ ਕੋਲ ਗੱਡੀਆਂ ਨਹੀਂ, ਕੋਈ ਕਾਰਾਂ ਨਹੀਂ, ਨਾ ਕੋਈ ਅਮੀਰ ਮੈਂ। ਮੈਂ ਮਿਹਨਤ ਕਰਦਾ ਤੇ ਲੋਕ ਮੇਰੇ ਕੋਲ ਕੰਮ ਕਰਵਾਉਂਦੇ ਆ ਤੇ ਸਾਰੇ ਜਾਣਦੇ ਆ। ਇਸ ਲਈ ਮਿਹਰਬਾਨੀ ਕਰਕੇ ਇੱਕ ਵਾਰੀ ਮੈਨੂੰ ਮੌਕਾ ਜ਼ਰੂਰ ਦਿਓ। ਵੱਧ ਚੜ੍ਹ ਤੇ ਵੋਟਾਂ ਪਾ ਕੇ, ਹੱਥ ਜੋੜਦਾ ਸਾਰਿਆਂ ਅੱਗੇ ਤੇ ਬਹੁਤ ਤਾਂ ਨਹੀਂ ਬੋਲਦਾ ਜਾਂਦਾ, ਇਸ ਲਈ ਮੈਨੂੰ ਵੱਧ ਤੋਂ ਵੱਧ ਵੋਟਾਂ ਜਾ ਤੇ ਲੀਡ ਦਿਓ ਤੇ ਪਾਰਲੀਮੈਂਟ 'ਚ ਪਹੁੰਚਾਓ ਤੇ ਤੁਹਾਡੀਆਂ ਆਵਾਜ਼ਾਂ ਇਸ ਤਰ੍ਹਾਂ ਬੁਲੰਦ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।